ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖੋ ਕਿੰਨਾ ਸੋਹਣਾ ਝੋਨਾ ਤੁਰਿਆ। ਸਿਰਫ ਇਹ ਝੋਨਾ ਤੁਰਨ ਦਾ ਕਾਰਨ ਇੰਨੀ ਛੇਤੀ ਕਿਉਂ ਆ? ਹਜੇ ਇਹਨੂੰ ਤਿੰਨ ਦਿਨ ਹੋਏ ਅੱਜ ਲਾਏ ਨੂੰ। ਇਹਦਾ ਕਾਰਨ ਇਹ ਆ ਕਿ ਮੌਸਮ ਯਾਨੀ ਕਿ ਧੁੱਪ ਨਹੀਂ ਹੈਗੀ। ਬਹੁਤ ਵੀਰ ਪੁੱਛਦੇ ਆ ਵੀ, ਕਈ ਵੀਰ ਤਾਂ ਵਿਚਾਰੇ ਡਰ ਹੀ ਜਾਂਦੇ ਆ ਕਿ ਵੀਰੇ ਯਾਰ ਝੋਨਾ ਦਾ ਸਾਡਾ ਬੂਟੇ ਸੁੱਕ ਕੇ ਵਾਹ ਦੀਏ। ਲੈ ਦੱਸੋ ਵੀ ਯਾਰ, ਇੰਨੀ ਮਿਹਨਤ ਕਰਕੇ ਭਰਾਵੋ ਤੁਸੀਂ ਛੇ ਹਜ਼ਾਰ ਪੰਜ ਹਜ਼ਾਰ ਜਿੰਨੇ ਵੀ ਪੈਸੇ ਦੇ ਕੇ ਤੁਸੀਂ ਝੋਨਾ ਲਵਾਇਆ, ਵਾਹੁਣ ਲਈ ਲਵਾਇਆ ਯਾਰ। ਬਾਹਲੀ ਛੇਤੀ ਦਿਲ ਹਾਰ ਜਾਂਦੇ ਆ, ਪਤਾ ਨਹੀਂ ਕਾਹਤੋਂ ਵੀ ਕੀ ਪਤਾ ਨਹੀਂ ਉਹਨਾਂ ਨੇ ਦੇਖਣਾ ਹੁੰਦਾ ਹਨਾ ਕਿ ਇੰਨੀ ਛੇਤੀ ਦਿਲ ਹਾਰਨ ਦਾ ਕੀ ਹੁੰਦਾ ਵਾ ਹਨਾ, ਵੀ ਇੱਕ ਲਵਾਇਆ ਤੁਸੀਂ ਮਿਹਨਤ ਕਰੀ, ਉਦੋਂ ਬਾਅਦ ਉਹਨੂੰ ਕਹਿ ਸੋਚਣ ਲੱਗ ਜਾਂਦੇ ਵੀਰੇ ਵਾਹ ਦੀਏ। ਲੈ ਵੀ ਯਾਰ ਵੀਰੇ ਉਹ ਸਬਰ ਰੱਖੀਦਾ ਹੁੰਦਾ, ਬਹੁਤ ਵਧੀਆ ਚੀਜ਼ ਝੋਨਾ ਵਾ। ਤੁਸੀਂ ਆਪ ਦੇਖੋਗੇ, ਜਿਹੜੇ ਵੀਰਾਂ ਨੇ ਮਸ਼ੀਨ ਤੋਂ ਝੋਨਾ ਲਵਾਇਆ ਉਹ ਆਪ ਰਿਜ਼ਲਟ ਦੇਖਣਗੇ ਤੇ ਆਪ ਦੱਸਣਗੇ ਐਤਕੀ ਕਿ ਹਾਂ ਕਿੰਨਾ ਬੈਨੀਫਿਟ ਆ ਮਸ਼ੀਨ ਵਾਲੇ ਝੋਨੇ ਦਾ। ਤੇ ਆਹ ਦੇਖ ਲਓ, ਆਹ ਛੋਟਾ ਹੱਥ ਵਾਲਾ ਹੱਥ ਵਾਲੀ ਮਸ਼ੀਨ ਨਾਲ ਜਿਹੜਾ ਲੱਗਿਆ ਝੋਨਾ, ਇਹ ਆ ਸਾਰਾ ਖੇਤ ਉਹ ਆ, ਇਹ ਆਪਣਾ ਖੇਤ ਇੱਥੇ ਸਾਰਾ ਉਹੀ ਆ, ਆਪਣਾ ਵੱਡੀ ਮਸ਼ੀਨ ਨਾਲ ਲੱਗਿਆ। ਮੈਂ ਕਹਿੰਦਾ ਇੱਕ ਕੋਈ ਖੂੰਜਾ ਤੱਕ ਵੀ ਨਹੀਂ ਮਰਿਆ ਹੋਇਆ ਵੀ ਕਿਤੇ ਕੋਈ ਖੂੰਜਾ ਮਰਿਆ ਹੋਵੇ, ਮਤਲਬ ਹੀ ਨਹੀਂ ਹੈਗਾ। ਇੰਨਾ ਸਾਫ ਸੁਥਰਾ ਝੋਨਾ, ਸੋਹਣਾ ਲੱਗਿਆ ਝੋਨਾ। ਇਹ ਝੋਨਾ ਪਤਾ ਮਰਦਾ ਕਦੋਂ ਆ? ਦੇਖੋ ਜਦੋਂ ਨਾ ਗਰਮੀ ਪੈ ਜਾਂਦੀ ਆ, ਜਿਵੇਂ ਆਪਾਂ ਮੱਕੀ ਮੱਕੀ ਵਾਲੇ ਖੇਤਾਂ 'ਚ ਜ਼ਿਆਦਾ ਮਰਨ ਦਾ ਕਾਰਨ ਇਹ ਹੋ ਜਾਂਦਾ, ਮੱਕੀ ਮਸ਼ੀਨ ਪੂਰਾ ਆਪਦਾ ਪ੍ਰੋਪਰ ਲਾਉਂਦੀ ਆ। ਮਰਨ ਦਾ ਕਾਰਨ ਕੀ ਆ? ਜਦੋਂ ਗਰਮੀ ਪੈ ਗਈ, ਇਹ ਹੁਣ ਜਿਵੇਂ ਪਾਣੀ ਦੇਖੋ ਸਾਫ਼ ਖੜਾ, ਜਦੋਂ ਇਹਨੂੰ ਜਿਲੀ ਜਿਹੀ ਪੈ ਜਾਣੀ ਆ ਉਦੋਂ ਸਾਰੀ ਪ੍ਰੋਬਲਮ ਪੈ ਜਾਂਦੀ ਆ, ਹੋਰ ਕੋਈ ਪ੍ਰੋਬਲਮ ਨਹੀਂ ਹੁੰਦੀ। ਜਦੋਂ ਜਿਲੀ ਜਿਹੀ ਪੈ ਗਈ ਉਹ ਸਾਰਾ ਕੰਮ ਖਰਾਬ ਕਰ ਦਿੰਦੀ ਆ ਜਿਲੀ ਜਿਹੀ, ਨਹੀਂ ਕੋਈ ਪ੍ਰੋਬਲਮ ਨਹੀਂ ਹੁੰਦੀ ਬਿਲਕੁਲ ਵੀ। ਤੇ ਬਹੁਤ ਸਾਫ਼ ਸੁਥਰਾ ਝੋਨਾ ਹੁੰਦਾ ਤੇ ਐਦਾਂ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਕਿਸੇ ਵੀ ਗੱਲ ਦੀ ਪ੍ਰੋਬਲਮ ਆਉਂਦੀ ਹੋਵੇ। ਬਹੁਤ ਸੋਹਣਾ ਝੋਨਾ ਹੁੰਦਾ ਤੇ ਪੂਰਾ ਪਰਫੈਕਟ ਚੀਜ਼ ਆ ਤੇ ਬਹੁਤ ਵਧੀਆ ਵਾ ਤੇ ਵਧੀਆ ਰਿਜ਼ਲਟ ਆ ਯਾਰ ਮਸ਼ੀਨ ਦੇ ਹਨਾ। ਤੁਹਾਨੂੰ ਦਿਖਾਇਆ ਹੀ ਆ ਵੀ ਵੀਰੇ ਇੰਨੇ ਟਾਈਮ ਦਾ ਝੋਨਾ ਕਿੰਨਾ ਕਿੰਨਾ ਸੋਹਣਾ ਹੋ ਚੱਲਿਆ ਤੇ ਰਿਕਾਰਡ ਹੀ ਕਾਇਮ ਆ ਵੀ ਮਸ਼ੀਨ ਵਾਲੇ ਝੋਨੇ ਤੇ ਤਾਂ, ਸੱਚੀ ਦੱਸਾਂ। ਵੀਰੇ ਮੈਂ ਕੱਲ੍ਹ ਵਾਲੀ ਵੀਡੀਓ 'ਚ ਦਿਖਾਇਆ ਸੀ ਨਾ ਵੀ ਸੁਕਾ ਕੇ ਪਾਣੀ ਲਾਇਆ, ਵੀ ਦੇਖੋ ਹੋ ਗਿਆ ਨਾ ਪਾਣੀ ਬਿਲਕੁਲ ਸਾਫ਼, ਜੀਲੀ ਥੱਲੇ ਹੀ ਰਹਿ ਗਈ ਜੰਮੀ, ਦੇਖੋ ਐਨ ਪੂਰਾ ਸਾਫ਼ ਹੋ ਗਿਆ। ਫਿਰ ਆਹ ਹਾਲਾਤ ਹੁੰਦੇ ਆ, ਐਦਾਂ ਕਰਕੇ ਇੱਕ ਵਾਰ ਪਾਣੀ ਲਾ ਦਿਓ ਬਾ ਫੇਰ ਪੂਰਾ ਵਧੀਆ ਖੜਾ ਰਹਿਣਾ, ਫੇਰ ਕੋਈ ਤੁਹਾਡਾ ਝੋਨਾ ਨਹੀਂ ਖਰਾਬ ਹੁੰਦਾ। ਲਓ ਜੀ ਅੱਜ ਮਸ਼ੀਨ ਵਾਲੀ ਪਨੀਰੀ ਦਾ ਮੁੱਕ ਗਿਆ ਕੰਮ, ਸਾਰੀਆਂ ਟਰੇਆਂ ਖੇਤ ਚੋਂ ਕੱਢ ਕੇ ਇੱਧਰ ਰੱਖੀਆਂ ਤੇ ਹੁਣ ਇਹਨਾਂ ਨੂੰ ਟਿਕਾ ਟਕੂ ਕੇ ਰੱਖਾਂਗੇ ਕਿਉਂਕਿ ਖੇਤ ਕਰ ਲਏ ਖਾਲੀ। ਹੁਣ ਦੇਖਦੇ ਹਾਂ ਕੱਲ੍ਹ ਨੂੰ ਇਹ 'ਚ ਪਾਣੀ ਛੱਡਦੇ ਹਾਂ ਤੇ ਫਿਰ ਇਹ ਖੇਤ ਦਾ ਵੀ ਕਰ ਦੇਣਾ ਕੱਦੂ ਤੇ ਹੌਲੀ ਹੌਲੀ ਹੋਈਏ ਵਿਹਲਿਆਂ ਵੱਲ ਨੂੰ ਹੁਣ। ਤੇ ਪਿਛਲੇ ਸਾ ਓਏ ਤੇਜੀ ਸਾਰੀ ਬਾਹਰ ਕੱਢ ਲਈ ਤੇ ਅੱਜ ਮੱਕੀ ਦੀ ਅਖੀਰਲੀ ਟਰਾਲੀ ਬਸ ਲੱਗੇ ਆ ਭਰਨ ਇਕੱਠੀ ਕਰਕੇ ਤੇ ਤੇ ਝੋਨੇ ਵਾਲੀ ਮਸ਼ੀਨ ਦਿੱਤੀ ਧੋ ਆਪਾਂ। ਤੇ ਬਈ ਆਪਣੀਆਂ ਬੱਤਕਾਂ ਨੇ ਬੱਚੇ ਕੱਢ ਲਏ ਆਂਡਿਆਂ 'ਚ, ਸੱਤ ਬੱਚੇ ਕੱਢੇ ਆ ਇੱਕ ਬੱਤਕ ਨੇ। ਉਹ ਦੇਖੋ ਜੀ, ਉਹ ਇੱਕ ਹੋਰ ਬਹਿੰਦੀ ਆ, ਦੋ ਬੱਤਕਾਂ ਬਹਿੰਦੀਆਂ। ਉਹ ਨਿੱਕੇ ਨਿੱਕੇ ਕਿੰਨੇ ਸੋਹਣੇ ਲੱਗਦੇ ਬੱਚੇ ਦੇਖੋ। ਦਿਨੇ ਤਾਂ ਇਹ ਸਾਰੀ ਦਿਹਾੜੀ ਇੱਧਰ ਝੋਨੇ 'ਚ ਹੀ ਦਿੰਦੀਆਂ ਗੇੜੇ। ਇਸ ਟਾਈਮ ਤਾੜ ਦੇਈਦੀਆਂ ਵੀ ਰਾਤ ਨੂੰ ਨਹੀਂ ਖੁੱਲੀਆਂ ਛੱਡਣੀਆਂ, ਤਾਂ ਕਰਕੇ ਇਸ ਟਾਈਮ ਤਾੜ ਦਿੰਦੇ ਇਹਨਾਂ ਨੂੰ। ਤੇ ਦਿਨੇ ਤਾਂ ਸਾਰੀ ਦਿਹਾੜੀ ਫਿਰਦੀਆਂ ਰਹਿੰਦੀਆਂ। ਦੇਖ ਲਓ, ਲੇਟ ਲਾਈ ਹੋਈ ਪਨੀਰੀ ਵੀ ਪੂਰਾ ਕੰਮ ਦਿੰਦੀ ਆ ਨਾ ਬਾਈ। ਤੇ ਆ ਹੁਣ ਆਪਾਂ ਛੱਬੀ ਦੀ ਪਨੀਰੀ ਆਪਣੇ ਲਈ ਸਾਰੇ ਵੀਰ ਘੋਲ ਕਰ ਜਾਂਦੇ ਆ ਵੀ ਲੇਟ ਪਨੀਰੀ ਕੀ ਕਰਨ ਨੂੰ ਬੀਜਣੀ ਆ, ਕੋਈ ਨਹੀਂ ਉਹ ਸਰਜੂ। ਆ ਦੇਖੋ, ਆਪਾਂ ਐਂਡ 'ਚ ਦੋ ਕਿਆਰੇ ਬੀਜੇ ਸੀ ਨਾ, ਜਦੋਂ ਤੁਹਾਨੂੰ ਦਿਖਾਉਂਦਾ ਸੀ ਮੈਂ ਵੀ ਤਿੰਨ ਕਿਆਰੇ ਬੀਜੇ ਆਪਣੇ। ਤੇ ਦੇਖ ਲਓ ਦੋਨੇ ਦੇ ਦੋਨੇ ਇੱਕ ਪੂਰਾ ਵਧੀਆ, ਚਲੋ ਲੈ ਵੀ ਗਏ ਵੀਰ ਇੱਥੋਂ ਪੱਟ ਕੇ, ਉਧਰੋਂ ਵੀ ਬਹੁਤ ਪੱਟ ਕੇ ਲੈ ਗਏ, ਤਿੰਨ ਚਾਰ ਘੱਟੋ ਘੱਟ ਦੋ ਸੌ ਕਿੱਲੇ ਦੀ ਪਨੀਰੀ ਲੈ ਗਏ ਹੋਣਗੇ ਵੀਰ ਪੱਟ ਕੇ। ਤੇ ਹੁਣ ਇਹ ਚੋਂ ਵੀ ਜਿੰਨੀ ਕੁ ਆਪਾਂ ਨੂੰ ਲੋੜ ਆ ਪੱਟ ਕੇ, ਫਿਰ ਬਾਕੀ ਵੱਧ ਹੀ ਜਾਣੀ ਆ, ਜਿੰਨੀ ਵੱਧ ਗਈ ਫਿਰ ਲੈ ਜਾਣਗੇ ਵੀਰ ਭਰਾ ਪੱਟ ਕੇ, ਦੇ ਦਾਂਗੇ। ਹਜੇ ਦੋ ਦਿਨ ਨਹੀਂ ਹਜੇ ਆਪਾਂ ਦੇ ਸਕਦੇ, ਦੋ ਦਿਨਾਂ ਬਾਅਦ ਆਪਾਂ ਦੱਸ ਦਾਂਗੇ ਵੀ ਕਿੰਨੀ ਕੁ ਪਨੀਰੀ ਆ। ਹਜੇ ਤਾਂ ਇੱਕ ਕਿਆਰਾ ਪੂਰਾ ਫੁੱਲ ਭਰਿਆ ਖੜਾ, ਦੇ ਲਓ ਇੱਕ ਕਿਆਰਾ ਪੂਰਾ ਫੁੱਲ ਖੜਾ। ਤੇ ਮੁੜ ਕੇ ਜਿੰਨੀ ਘਟੀ ਵਧੀ ਸਾਰੀ ਸਰ ਗਿਆ ਆਪਣਾ। ਟਰੇਆਂ ਵਾਲੀ ਪਨੀਰੀ ਜਾਣੀ ਕਿ ਅੱਜ ਖਤਮ ਹੋ ਗਈ ਆਪਣੀ, ਅੱਜ ਤੋਂ ਮਸ਼ੀਨ ਹੋ ਗਈ ਬੰਦ, ਦਾ ਐਂਡ ਹੋ ਗਿਆ ਮਸ਼ੀਨ ਦਾ ਆਪਣੀ ਦਾ। ਤੇ ਕਿਉਂਕਿ ਮਸ਼ੀਨ ਨਾਲ ਹੁਣ ਉਹ ਕਰਨਾ ਵਾ, ਮਸ਼ੀਨ ਧੋਤੀ ਅੱਜ, ਮਸ਼ੀਨ ਧੋ ਕੇ ਸਮਾਰ ਕੇ ਅੰਦਰ ਖੜਾਤੀ ਆ ਤੇ ਮਸ਼ੀਨ ਦਾ ਕੰਮ ਹੋ ਗਿਆ ਖਤਮ ਸਾਰਾ। ਆਹ ਦੇਖ ਲਓ, ਮਸ਼ੀਨ ਤਾਂ ਧੋ ਕੇ ਸਮਾਰ ਕੇ ਅੰਦਰ ਖੜਾਤੀ ਆ ਤੇ ਸਾਰੀ ਧੋਤੀ ਵਧੀਆ ਕਰਕੇ ਤੇ ਐਨ ਓਕੇ ਦੀ ਰਿਪੋਰਟ ਹੋ ਗਈ ਪੂਰੀ, ਵਧੀਆ ਮਿਹਨਤ ਕਰਕੇ ਧੋਤੀ। ਆ ਮੱਕੀ ਵਾਲਾ ਕਟਰ ਵੀ ਕੱਢ ਕੇ ਖੜਾਤਾ ਇੱਧਰ ਸਾਈਡ ਤੇ ਲਾ ਕੇ। ਤੇ ਕੰਬਾਈਨਾਂ ਤਾਂ ਆਪਾਂ ਧੋ ਹੀ ਦਿੱਤੀਆਂ ਸੀ ਦੋਨੇ, ਮੱਕੀ ਵਾਲਾ ਕਟਰ ਵੀ ਧੋਤਾ ਸੀ ਪੂਰਾ ਸਮਾਰ ਕੇ ਤੇ ਕਟਰ ਕੁਟਰ ਖੋਲ ਕੇ ਖੜਾਏ ਆ। ਤੇ ਐਨ ਸਾਫ ਸੁਥਰਾ ਹੋ ਗਿਆ ਕੰਮ ਹੁਣ ਆਪਣਾ। ਤੇ ਹੁਣ ਬਸ ਜਿੱਦਣ ਇੱਧਰੋਂ ਵਿਹਲੇ ਹੋ ਗਏ ਉੱਦਣ ਦੂਜੀਆਂ ਮਸ਼ੀਨਾਂ ਦੀ ਇਹਨਾਂ ਦੀ ਰਿਪੇਅਰ ਕਰਾਂਗੇ ਦੋਨਾਂ ਦੀ ਦੋਨਾਂ ਦੀ। ਤੇ ਹੁਣ ਜਿਹੜੀਆਂ ਚੀਜ਼ਾਂ ਵਰਤੋਂ ਚ ਆਉਣੀਆਂ ਨੇ ਗਾਹਾਂ ਮੂਹਰੇ, ਉਹ ਚੀਜ਼ਾਂ ਮੂਹਰੇ ਕੱਢ ਲਈਆਂ, ਜਿਵੇਂ ਪਲਾਓ ਵਗੈਰਾ ਹੋ ਗਏ, ਆਲੂ ਬੀਜਣ ਵਾਲੀ ਮਸ਼ੀਨ ਹੋ ਗਈ, ਮਲਚਰ ਹੋ ਗਿਆ, ਉਹ ਸਾਰਾ ਕੁਛ ਆਪਾਂ ਮੂਹਰੇ ਕੱਢ ਲਿਆ ਤੇ ਹੁਣ ਉਹ ਮੂਹਰੇ ਵਰਤਣ 'ਚ ਹੋ ਜੂ। ਜਿਹੜਾ ਹੁਣ ਆਹ ਝੋਨੇ ਵਾਲੇ ਸੀਜ਼ਨ ਵਾਲਾ ਸੀ ਉਹ ਸਾਰਾ ਕੁਛ ਮਗਰ ਕਰ ਦੇਣਾ, ਜਿਵੇਂ ਉਹ ਮੱਕੀ ਕੰਮ ਆਪਣੀ ਉਹ ਮਸ਼ੀਨ ਮਗਰ ਲਾਤੀ ਤੂੜੀ ਵਾਲੀ, ਤੇ ਉਹ ਆਪਣੀ ਜਿਹੜੀ ਦੂਜੀ ਤੂੜੀ ਵਾਲੀ ਸੀ ਉਹਦੀ ਵੀ ਰਿਪੇਅਰ ਪੂਰ ਹੋ ਗਈ ਆ ਸਾਰੀ, ਉਹ ਵੀ ਲਿਆ ਕੇ ਹੁਣ ਇੱਥੇ ਲਾ ਦੇਣੀ ਆ। ਬਸ ਇਦਾਂ ਹੀ ਹੁੰਦਾ ਵੀ ਸਮਾਨ ਸਮੂਨ ਸਾਰਾ ਹੁਣ ਤੋਂ ਬਸ ਘੱਟੋ ਘੱਟ ਚਾਰ ਪੰਜ ਦਿਨ ਲੱਗ ਜਾਣੇ ਆ ਸਮਾਨ ਧੋਂਦਿਆਂ ਨੂੰ, ਸਾਂਭਦਿਆਂ ਨੂੰ। ਫੇਰ ਚਲੋ ਸਾਰੀ ਮਸ਼ੀਨਰੀ ਵਿਹਲੀ ਆ। ਬਸ ਆਪਣੇ ਰਹਿ ਗਏ ਕੱਦੂ ਕਰਨ ਵਾਲੇ, ਆਹ ਪਨੀਰੀ ਪਨੂਰੀ ਵਾਲਾ ਪਾ ਕੇ ਚਾਰ ਪੰਜ ਕਿੱਲੇ ਰਹਿ ਗਏ ਕੱਦੂ ਸਾਰਾ ਕੁਝ ਕਰਨ ਵਾਲੇ, ਬਾਕੀ ਸਾਰੇ ਕੰਮ ਨਹੀਂ ਹੋ ਗਏ ਵਿਹਲੇ ਆਪਾਂ। ਤੇ ਬਸ ਹੁਣ ਵਿਹਲੇ ਹੋ ਗਏ, ਹੁਣ ਜਾਨਵਰਾਂ ਕੰਨੀ ਵੀ ਧਿਆਨ ਦੇਵਾਂਗੇ। ਇੰਨੇ ਦਿਨਾਂ ਦਾ ਵਿਚਾਰਿਆਂ ਨੇ ਧਿਆਨ ਹੀ ਨਹੀਂ ਦਿੱਤਾ ਗਿਆ। ਤੇ ਮੁਰਗੀਆਂ, ਕਬੂਤਰ, ਇਹਨਾਂ ਦੇ ਖੁੱਡੇ ਖਾਡੇ ਐਨ ਪੂਰੇ ਵਧੀਆ ਬਣਾ ਕੇ ਹੁਣ ਵਿਹਲੇ ਆ। ਹੁਣ ਵਿਹਲਿਆਂ ਨੇ ਬੈਠਿਆਂ ਨੇ ਜਾਨਵਰ ਹੀ ਦੇਖਿਆ ਕਰਨੇ ਆ। ਤੇ ਪੂਰਾ ਬਾਈ ਡੇਢ ਮਹੀਨਾ ਹੋ ਗਿਆ ਇਹਨਾਂ ਨੇ ਬਸ ਦਰਵਾਜ਼ੇ ਵਿੱਚ ਦੀ ਝਾਕ ਲਈਦਾ ਸੀ ਵੀ ਬਸ ਕੰਮ ਦੇ ਵਿੱਚ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਬਿਜੀ ਸੀ, ਹਾਂ, ਪਰ ਫਿਰ ਦਿਮਾਗ 'ਚ ਨਹੀਂ ਆਉਂਦਾ ਯਾਰ, ਸੱਚੀ ਕਹਿੰਦਾ। ਫਿਰ ਸ਼ੌਂਕ ਸ਼ੌਂਕ ਸਾਰੇ ਭੁੱਲ ਜਾਂਦੇ ਆ ਜਦੋਂ ਸੀਜ਼ਨ ਚੱਲਦਾ ਹਨਾ। ਤੇ ਜਦੋਂ ਸੀਜ਼ਨ ਆਫ ਆ, ਹੁਣ ਸੀਜ਼ਨ ਹੈ ਨਹੀਂ, ਹੁਣ ਇਹਨਾਂ ਦਾ ਧਿਆਨ ਰਹੂਗਾ। ਠੀਕ ਨਹੀਂ? ਦਿਖਾ ਦਿੰਦੇ ਆ ਤੁਹਾਨੂੰ ਕਬੂਤਰ ਸਾਹਿਬ ਵੀ ਆਪਣੇ ਫਿਰਦੇ ਆ, ਖੁੱਡੇ ਖਾਡੇ ਸਾਫ਼ ਕਰੇ ਹੋਏ ਆ ਸਾਰੇ। ਇੱਕ ਆਹ ਬੱਚਾ ਬੈਠਾ। ਮੁਰਗੀਆਂ ਵਾਲਾ ਵੀ ਦਿਖਾ ਦਿੰਦੇ ਆ ਆਪਾਂ ਤੁਹਾਨੂੰ। ਮੁਰਗੀਆਂ ਮੇਰੇ ਖਿਆਲ ਅੰਦਰ ਨਹੀਂ ਹੈਗੀਆਂ, ਤਾੜ ਗਏ ਬੰਦੇ। ਉਹ ਦੇ ਇਹ ਵੀ ਖੁੱਡਾ ਖਾਡਾ ਸਾਫ਼ ਕਰਿਆ। ਇਹ ਤਾਂ ਖੁੱਲੀਆਂ ਸਾਰੀ ਦਿਹਾੜੀ, ਜਾਨਵਰ ਆਪਣੇ ਸਾਰੇ ਖੁੱਲੇ ਰਹਿੰਦੇ, ਤਾੜਦੇ ਨਹੀਂ ਹੈਗੇ ਆਪਾਂ। ਬਸ ਸ਼ਾਮ ਨੂੰ ਤਾੜਦੇ ਆ ਬਸ, ਜੇ ਤਾੜਦੇ ਆ ਵੀ ਐਵੇਂ ਉਹ ਆ ਜਾਂਦੇ ਆ ਕੁੱਤੇ ਕਾਤੇ, ਤਾਂ ਕਰਕੇ। ਆ ਮੈਂ ਨਾ ਬੰਦਿਆਂ ਨੂੰ ਸੌ ਵਾਰ ਰੋਕਦਾ ਦਿਹਾੜੀ 'ਚ ਹਨਾ ਕਿ ਉਰੇ ਖੜਾ ਕੇ ਨਾ ਟਰੈਕਟਰ ਧੋਇਆ ਕਰੋ, ਇੱਧਰ ਪਾਣੀ ਆ ਜਾਂਦਾ, ਵੀ ਉੱਥੇ ਸੁੱਕੇ ਉਹ ਕੱਚੀ ਜਗ੍ਹਾ ਧੋ ਲਿਆ ਕਰੋ, ਪਰ ਨਹੀਂ, ਉਰੇ ਹੀ ਧੋਣਾ, ਮੈਂ ਹੈ ਨਹੀਂ, ਬਸ ਉਰੇ ਧੋਣਾ। ਬਸ ਆਹ ਖੇਤ ਦਾ ਕੱਦੂ ਕਰ ਦੇਣਾ, ਇਹ ਵੀ ਹੱਥ ਨਾਲ ਲਵਾ ਦੇਣਾ, ਕਿਉਂਕਿ ਹੱਥ ਨਾਲ ਲਵਾਇਆ ਖੇਤ ਛੇਤੀ ਆ ਜਾਂਦਾ। ਤੇ ਆਹ ਆਪਣੇ ਕੋਲੇ ਨਾ ਵੀਰੇ ਆਹ ਇੰਨੀ ਕੁ ਕਿਆਰੀ ਹਜੇ, ਜਾਣੀ ਕਿ ਅੱਜ ਦੀ ਡੇਟ ਦੇ ਵਿੱਚ। ਉਹ ਜਿਹੜੀ ਦੂਜੀ ਕਿਆਰੀ ਆ ਉਹ ਨਹੀਂ, ਜਿਹੜੀ ਆਹ ਕਿਆਰੀ ਆ, ਆਹ ਇੱਕ ਕਿਆਰੀ ਇੰਨੀ ਕੁ ਆਪਣੇ ਕੋਲੇ, ਇਹ ਛੱਬੀ ਦੀ ਵਾਧੂ ਖੜੀ ਆ। ਆਹ ਦੇ ਲਾ, ਇੰਨੀ ਕੁ ਕਿਆਰੀ ਆ ਇਹ। ਤੇ ਜੇ ਕਿਸੇ ਵੀਰ ਨੇ ਲੈ ਕੇ ਜਾਣੀ ਆ ਤਾਂ ਲੈ ਕੇ ਜਾ ਸਕਦਾ, ਖੁੱਲੀ ਛੁੱਟੀ ਆ, ਨਹੀਂ ਆਪਾਂ ਵਾਹ ਦੇਣੀ ਕਿਉਂਕਿ ਖੇਤ ਦੇ ਵਿਚਾਲੇ ਆ। ਆਹ ਖੇਤ ਸਾਰਾ ਵਿਹਲਾ ਹੋ ਗਿਆ, ਆਹੀ ਇੰਨੀ ਕੁ ਕਿਆਰੀ ਆ, ਠੀਕ ਨੀ? ਇਹ ਨਹੀਂ ਆਪਾਂ ਵਾਹ ਦੇਣੀ ਆ। ਜੇ ਕਿਸੇ ਵੀਰ ਨੂੰ ਛੱਬੀ ਦੀ ਪਨੀਰੀ ਲੋੜ ਆ ਹੱਥਾਂ ਵਾਲੀ ਤਾਂ ਲੈ ਜਿਓ। ਕੱਲ ਕੱਲ ਦਾ ਦਿਨ ਆ, ਕੱਲ ਨੂੰ ਦੇਖ ਕੇ ਤੁਸੀਂ ਇਹਨੂੰ ਲੈ ਜਿਓ।
ਹਾਂ ਦੇ ਮੱਕੀ ਪੱਤਰ ਇਕੱਠੀ ਕਰਨ ਲੱਗਿਆ ਤੇ ਵਾ ਇਕੱਠੀ ਕਰਕੇ ਟਰਾਲੀ ਭਰਾ ਦਈਏ ਤੇ ਟਰਾਲੀ ਭਰ ਕੇ ਚਲੋ ਜੀ, ਫੇਰ ਥੱਲਿਓਂ ਸਾਰਾ ਮੱਕੀ ਦਾ ਕੰਮ ਖਤਮ ਹੋ ਜਾਣਾ, ਸਾਰੇ ਕੰਮ ਇੰਨੀ ਮੱਕੀ ਇੰਨੀ ਹੋ ਜਾਣਾ ਵਿਹਲੇ। ਚੱਲ ਮੇਰੇ ਭਾਈ, ਫੋਰ ਵੀਲ ਟਰੈਕਟਰ ਦੀ ਹਰ ਕਿਤੇ ਜ਼ਰੂਰਤ ਆ, ਹਰ ਕਿਤੇ। ਆ ਮੱਕੀ ਇਕੱਠੀ ਕਰਨ 'ਚ ਵੀ ਫੋਰ ਵੀਲ ਟਰੈਕਟਰ ਦੀ ਜ਼ਰੂਰਤ ਸੀ। ਟੂ ਵੀਲ ਟਰੈਕਟਰ ਮੱਕੀ ਨਹੀਂ ਉਨੀ ਵਧੀਆ ਇਕੱਠੀ ਕਰਦਾ, ਕਿਉਂਕਿ ਟੂ ਵੀਲ ਟਰੈਕਟਰ ਸਲਿੱਪ ਮਾਰ ਜਾਂਦਾ, ਫੋਰ ਵੀਲ ਟਰੈਕਟਰ ਸਲਿੱਪ ਨਹੀਂ ਮਾਰਦਾ। ਤੇ ਮੱਕੀ ਇੰਨੀ ਸੋਹਣੀ ਇਕੱਠੀ ਕਰਦਾ ਸੀ, ਬਹੁਤ ਸੋਹਣੀ। ਤੇ ਮੱਕੀ ਇਕੱਠੀ ਕਰਨ ਦਾ ਪੂਰਾ ਵਧੀਆ ਨਜ਼ਾਰਾ ਦਿੰਦਾ four wheel, two wheel slip ਹੀ ਮਾਰੀ ਜਾਂਦਾ। ਅੱਛਾ, ਅਸੀਂ ਦੇਖ ਲਓ ਇਹਦੇ ਡਿਊਜ਼ ਫਾਰਨ ਵਾਲੀ ਐਨ ਪੂਰਾ ਉੱਚਾ ਵੱਡਾ ਢੇਰ ਲਾਤਾ ਸੀਗਾ, ਪੂਰਾ ਵੱਡਾ ਢੇਰ, ਜਿੰਨਾ ਮਰਜ਼ੀ ਵੱਡਾ ਢੇਰ ਲਾ ਦੇ ਤੇ ਕੋਈ ਵੀ ਪ੍ਰੋਬਲਮ ਨਹੀਂ ਹਨਾ। ਕਿ ਫੋਰ ਵੀਲ ਹਾਂ, ਫੋਰ ਵੀਲ ਦੀ ਤਾਂ ਹਰ ਇੱਕ ਜਗ੍ਹਾ ਜ਼ਰੂਰਤ ਆ ਟਰੈਕਟਰ ਦੀ। ਫੋਰ ਵੀਲ ਦੀ ਜਿੱਥੇ ਮਰਜ਼ੀ ਲਈ ਫਿਰੋ, ਫੋਰ ਵੀਲ ਦੇ ਨਾਲ ਹੀ ਕੰਮ ਆਪਣਾ ਚੱਲਦਾ। ਫੋਰ ਵੀਲ ਦੇ ਫੋਰ ਵੀਲ ਆਉਣ ਵਾਲੇ ਟਾਈਮ, ਹੁਣ ਵੀ ਚਲੋ ਟਾਈਮ ਚੱਲ ਪਿਆ, ਪਰ ਆਉਣ ਵਾਲਾ ਟਾਈਮ ਤਾਂ ਵੀਰੇ ਫੋਰ ਵੀਲ ਦਾ ਹੀ ਆ। ਮੈਂ ਤਾਂ ਤਾਂ ਹਰੇਕ ਵੀਰ ਨੂੰ ਇਹੀ ਰਾਏ ਦਿੰਦਾ ਕਿ ਜਿਹੜੇ ਵੀ ਵੀਰ ਨੇ ਟਰੈਕਟਰ ਲੈਣਾ ਵਾ ਨਵਾਂ, ਤਾਂ ਉਹ ਫੋਰ ਵੀਲ ਲਿਆ ਕਰੋ, ਠੀਕ ਆ। ਹੁਣ ਕੋਈ ਫਰਕ ਨਹੀਂ ਪੈਂਦਾ, ਫੋਰ ਵੀਲ ਦੇ ਫਾਇਦੇ ਬਹੁਤ ਆ, ਬਹੁਤ ਜ਼ਿਆਦਾ ਫਾਇਦੇ, ਬਹੁਤ ਜ਼ਿਆਦਾ ਫਾਇਦੇ ਆ ਫੋਰ ਵੀਲ ਦੇ। ਤੇ ਫੋਰ ਵੀਲ ਦੇ ਇੱਕ ਵਾਹੀ ਸੌਖੀ ਹੋ ਜਾਂਦੀ ਆ, ਖੱਤੇ 'ਚੋਂ ਟਰਾਲੀ ਲਿਆਉਣੀ ਸੌਖੀ ਹੋ ਜਾਂਦੀ ਆ। ਤੁਸੀਂ ਕੋਈ ਵੀ ਕੰਮ ਕਰਨਾ ਸਾਰੇ ਫੋਰ ਵੀਲ ਨਾਲ ਸੌਖੇ ਸੌਖੇ। ਇਹੋ ਜਿਹਾ ਇੱਕ ਵੀ ਕੰਮ ਨਹੀਂ ਵੀ ਜਿਹੜਾ ਫੋਰ ਵੀਲ ਨਹੀਂ ਕਰਦਾ, ਠੀਕ ਨੀ। ਫੋਰ ਵੀਲ ਦੇ ਨਜ਼ਾਰੇ ਵੱਖਰੇ ਆ ਪੂਰੇ। ਤੇ ਤਾਂ ਕਰਕੇ ਜਿਹੜਾ ਵੀ ਵੀਰ ਨਵੇਂ ਟਰੈਕਟਰ ਤੇ ਪੈਸੇ ਲਾਉਂਦਾ, ਪੁਰਾਣੇ ਤੇ ਤਾਂ ਚਲੋ ਹੁੰਦਾ ਵੀ ਪੁਰਾਣੇ ਤੇ ਆਪਾਂ ਘੱਟ ਪੈਸੇ ਲਾਉਣੇ ਆ, ਪਰ ਜਿਹੜਾ ਨਵੇਂ ਤੇ ਨਵੇਂ ਟਰੈਕਟਰ ਤੇ ਕੋਈ ਵੀ ਵੀਰ ਨੇ ਪੈਸੇ ਲਾਉਣੇ ਆ, ਹੁਣ ਤਾਂ ਇੱਕ ਕਿਸ਼ਤ ਹੋਰ ਬਣਨੀ ਆ ਫੋਰ ਵੀਲ ਦੀ। ਚਾਹੇ ਤੁਸੀਂ ਪੰਜਾਹ ਪਾਵਰ ਦਾ ਲੈਂਦੇ ਹੋ, ਚਾਹੇ ਤੁਸੀਂ ਪਚਵੰਜਾ ਦਾ, ਚਾਹੇ ਸੱਠ ਦਾ, ਜਿਹੜਾ ਵੀ ਲੈਂਦੇ ਹੋ ਟਰੈਕਟਰ ਫੋਰ ਵੀਲ ਲਿਆ ਕਰੋ। ਫੋਰ ਵੀਲ ਤੋਂ ਬਿਨਾਂ ਟਰੈਕਟਰ ਨਾ ਲਵੋ ਵੀਰ ਬਣੇ। ਫੋਰ ਵੀਲ ਦੇ ਫਾਇਦੇ ਬਹੁਤ ਜ਼ਿਆਦਾ ਫਾਇਦੇ ਆ, ਬਹੁਤ ਜ਼ਿਆਦਾ। ਜਿੰਨਾ ਤੁਸੀਂ ਕਹਿ ਸਕਦੇ ਹੋ ਉਨਾ ਉਨਾ ਸਵਾਦ ਦਿੰਦਾ ਵਾ ਫੋਰ ਵੀਲ ਵੀ, ਜਿਹੜੀ ਵਾਹੀ ਕਰਨ ਦਾ, ਟਰਾਲੀ ਦੇ ਉੱਤੇ ਲੈ ਕੇ ਜਾਣ ਦਾ, ਕੋਈ ਵੀ ਆ। ਰੋਟਾਵੇਟਰ ਤੇ ਵੀ ਫੋਰ ਵੀਲ ਸਵਾਦ ਦਿੰਦਾ, ਸੱਚੀ ਦੱਸਾਂ। ਜਿਵੇਂ ਰੋਟਾਵੇਟਰ ਤੇ ਕਈ ਵਾਰ ਖੂੰਜਿਆਂ ਤੋਂ ਮੋੜਨਾ ਨਹੀਂ ਹੁੰਦਾ ਆਪਾਂ ਵੀ ਮੋੜਦੇ ਆ, ਜਦੋਂ ਮੋੜ ਤੇ ਕਈ ਵਾਰ ਟਰੈਕਟਰ ਸਲਿੱਪ ਕੱਢਣ ਲੱਗ ਜਾਂਦਾ ਜੇ ਟਰੈਕਟਰ ਨਾ ਲੈਫਟ ਚੱਕੀਏ, ਉਹ ਤੇ ਵੀ ਫੋਰ ਵੀਲ ਪੂਰਾ ਨਜ਼ਾਰਾ ਦਿੰਦਾ ਫੋਰ ਰੋਟਾਵੇਟਰ ਤੇ ਵੀ ਦੇ। ਤੇ ਬਾਕੀ ਤਾਂ ਚਲੋ ਹੈਗਾ ਹੀ ਹੈਗਾ, ਆਪਾਂ ਤਾਂ ਫੋਰ ਵੀਲ ਹੀ ਕਰੇ ਹੋਇਆ ਕਰਨੇ ਆ ਸਾਰੇ ਹੌਲੀ ਹੌਲੀ। ਚਲੋ ਟੂ ਵੀਲ ਵੀ ਆਪਦੇ ਕੰਮ ਦੇ ਦਿੰਦੇ ਆ, ਜਿਵੇਂ ਰੋਟਾਵੇਟਰ ਨੂੰ ਉਦੋਂ ਟੂ ਵੀਲ ਵੀ ਚੱਲੀ ਜਾਂਦੇ ਆ, ਪਰ ਜਿਹੜੇ ਵੀਰ ਅੱਜ ਕੱਲ੍ਹ ਨਵਾਂ ਟਰੈਕਟਰ ਲੈਂਦੇ ਆ ਉਹ ਫੋਰ ਵੀਲ ਤੋਂ ਬਿਨਾਂ ਨਾ ਲਵੋ, ਉਹ ਸਾਰੇ ਫੋਰ ਵੀਲ ਹੀ ਫੋਰ ਵੀਲ ਲਵੋ ਬਸ, ਇਹ ਗੱਲ ਆ।
ਬਸ ਟਰਾਲੀ ਆਉਣ ਵਾਲੀ ਆ ਸੱਚ, ਜੇਸੀਬੀ। ਹਾਂ, ਅਖੀਰਲੀ ਟਰਾਲੀ ਆ ਭਰਦੀ ਆ। ਇਹ ਅੱਜ ਫੇਰ ਫੋਲ ਕੇ ਸਿੱਟੀ ਹੋਈ ਸੀਗੀ। ਤੇ ਲਓ ਜੀ, ਬਸ ਅਖੀਰਲੀ ਟਰਾਲੀ ਅੱਜ ਭਰਨ ਲੱਗਿਆ ਮੱਕੀ ਦੀ। ਇਹ ਕਰਕੇ ਮੱਕੀ ਦਾ ਫਰਸ਼ ਤੇ ਕੰਮ ਹੋ ਗਿਆ ਸਮਾਪਤ, ਵੀ ਫਰਸ਼ ਤੇ ਆਪਣੇ ਤੇ ਮੱਕੀ ਹੈ ਨਹੀਂ ਹੁਣ ਬਿਲਕੁਲ ਵੀ, ਤੇ ਦਾ ਐਂਡ ਹੋ ਗਿਆ ਵਾ ਫਰਸ਼ ਤੇ, ਤੇ ਹੁਣ ਨਹੀਂ ਮੱਕੀ ਰਹਿਣੀ ਇੱਥੇ, ਹੁਣ ਆਊਗੀ ਅਗਲੇ ਸਾਲ। ਜਿਹੜਾ ਆਪਾਂ ਉਹ ਪੇਜ ਬਣਾਇਆ ਨਾ ਬਾਈ, ਉਹ ਤੇ ਕੱਲੀ ਕੱਲੀ ਟਰੈਕਟਰ ਦੀ ਡਿਟੇਲ ਦਿਆ ਕਰਨੀ ਆਪਾਂ, ਵੀ ਕਿਹੜਾ ਟਰੈਕਟਰ ਕਿਹੜੇ ਕੰਮ ਲਈ ਵਧੀਆ, ਕਿਹੜਾ ਟਰੈਕਟਰ ਕਿਹੜੇ ਕੰਮ ਲਈ ਵਧੀਆ, ਵੀ ਕਿਹੜੇ ਟਰੈਕਟਰ 'ਚ ਕਿਹੜੀਆਂ ਖੂਬੀਆਂ ਨੇ, ਕਿਹੜੀ ਕਮੀ ਆ, ਉਹ ਸੱਚ ਦੱਸਣਾ ਆਪਾਂ। ਤੁਹਾਨੂੰ ਵੀ ਸਾਰੇ ਵੀਰਾਂ ਨੂੰ ਕਹੂੰਗਾ ਵੀ ਕਿਉਂਕਿ ਆਪਾਂ ਉਹਦੇ ਆਪਦੀ ਯਾਰ ਆਵਾਜ਼ ਚੱਕ ਸਕਦੇ ਵੀ ਯਾਰ ਆਹ ਟਰੈਕਟਰ 'ਚ ਆਹ ਚੀਜ਼ ਦੀ ਕਮੀ ਲੱਗਦੀ ਆ ਤੇ ਇਹ ਚੀਜ਼ ਤੇ ਸੁਧਾਰ ਕਰਨਾ ਚਾਹੀਦਾ, ਠੀਕ ਨੀ? ਇੱਦਾਂ ਆਪਾਂ ਉਹਦੇ ਕਮਿਊਨਿਟੀ ਦਾ ਮਤਲਬ ਇਹੀ ਹੁੰਦਾ ਕਿ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਆ, ਆਪਾਂ ਉਸ ਬਾਰੇ ਗੱਲ ਕਰੀਏ ਉਹਦੇ ਤੇ, ਤੇ ਆਪਾਂ ਉਹੀ ਚੀਜ਼ਾਂ ਤੇ ਗੱਲ ਕਰਨੀ ਆ। ਹਾਂ, ਲੜਨਾ ਨਹੀਂ ਟਰੈਕਟਰਾਂ ਦੀਆਂ ਕਮੀਆਂ ਵਿੱਚ, ਜੇ ਕਿਸੇ ਨੇ ਕਮੀ ਦੱਸਤੀ ਵੀ ਉਹ ਤੇ ਆਪਾਂ ਲੜਨ ਲੱਗ ਜਾਈਏ, ਉਹ ਚੀਜ਼ਾਂ ਨਹੀਂ ਕਰਨੀਆਂ ਬਿਲਕੁਲ ਵੀ, ਠੀਕ ਨੀ? ਬਸ ਇਸ ਚੀਜ਼ ਦਾ ਗੌਰ ਕਰਿਓ। ਤੇ ਬਾਕੀ ਚਲੋ ਸਾਰਾ ਕੁਝ ਠੀਕ ਆ। ਤੇ ਦੇਖੋ ਦੇਖੋ ਵੀਰੇ, ਮੈਨੂੰ ਸਾਰੇ ਟਰੈਕਟਰ ਪਸੰਦ ਆ, ਠੀਕ ਆ ਨਾ? ਮੈਂ ਮੈਂ ਕੋਈ ਟਰੈਕਟਰ ਵੱਡਾ ਛੋਟਾ ਨਹੀਂ ਸਮਝਦਾ। ਜਿਹਤੇ ਆਪਾਂ ਪੈਸੇ ਲਾਏ ਆ, ਕੋਈ ਵੀ ਮਸ਼ੀਨਰੀ ਆ, ਚਾਹੇ ਸਾਈਕਲ ਆ, ਚਾਹੇ ਟਰੈਕਟਰ ਆ, ਚਾਹੇ ਸਾਲੀ ਮਰਸਡੀ ਕਾਰ ਆ, ਚਾਹੇ ਜਿਹੜੀ ਵੀ ਮਰਜ਼ੀ ਚੀਜ਼ ਆ ਯਾਰ, ਜਿਹਤੇ ਯਾਰ ਆਪਾਂ ਆਪਦੀ ਕਮਾਈ ਕਰਕੇ ਪੈਸੇ ਲਾਏ ਆ, ਆਪਣੇ ਲਈ ਉਹ ਸੋਨਾ ਵਾ, ਠੀਕ ਆ। ਕਿਸੇ ਲਈ ਉਹ ਪੁਰਾਣੀ ਹੋ ਸਕਦੀ ਆ, ਕਿਸੇ ਲਈ ਉਹ ਕਬਾੜ ਚੋਂ ਲਈ ਹੋ ਸਕਦੀ ਆ, ਠੀਕ ਆ ਨਾ? ਤੇ ਪਰ ਆਪਣੇ ਲਈ ਉਹ ਸੋਨਾ ਹਮੇਸ਼ਾ, ਹਨਾ? ਤੇ ਉਹ ਚੱਕਰ ਆ ਕਿ ਆਪਾਂ ਉਹਨੂੰ ਆਪਣੇ ਮਨ ਨੂੰ ਉਹ ਨਹੀਂ ਮਾੜੀ ਲੱਗ ਸਕਦੀ ਕਦੇ ਵੀ, ਹਨਾ? ਤੇ ਪਰ ਹਾਂ, ਆਪਣਾ ਆਪਾਂ ਨੂੰ ਉਸ ਚੀਜ਼ ਦੀ ਕਮੀ ਪੇਸ਼ੀ ਦਾ ਜ਼ਰੂਰ ਪਤਾ ਹੁੰਦਾ। ਹੁਣ ਆਹ ਡਿਊਜ਼ ਫਾਰ ਆ, ਜੇ ਇਹਦੀ ਕਮੀ ਪੇਸ਼ੀ ਦਾ ਮੈਨੂੰ ਪਤਾ ਵਾ, ਹਨਾ, ਜਾਂ ਕੋਈ ਹੋਰ ਟਰੈਕਟਰ ਉਹਦੀ ਕਮੀ ਪੇਸ਼ੀ ਦਾ ਮੈਨੂੰ ਪਤਾ, ਪਰ ਆਪਾਂ ਨਾ ਲੁਕੋ ਰੱਖ ਲੈਂਦੇ ਆ ਯਾਰ ਅਸੀਂ ਆਪਦੇ ਟਰੈਕਟਰ ਨੂੰ ਮਾੜਾ ਕਿਵੇਂ ਕਹੀਏ, ਹਨਾ? ਉਸ ਚੀਜ਼ ਤੋਂ ਬਚ ਉਹ ਉਹੀ ਉਹ ਸੱਚਾਈਆਂ ਦੱਸਣ ਦੀ ਲੋੜ ਆ, ਠੀਕ ਨੇ? ਕਿਉਂਕਿ ਯਾਰ ਜੇ ਆਪਾਂ ਜਿਹੜੀ ਚੀਜ਼ ਆਪਾਂ ਚਲਾਉਂਦੇ ਆ, ਜੇ ਆਪਾਂ ਉਹਦੇ ਬਾਰੇ ਹੀ ਨਹੀਂ ਸੱਚ ਦੱਸ ਸਕਦੇ ਜਾਂ ਉਹਦੇ ਬਾਰੇ ਖੁੱਲ੍ਹ ਕੇ ਨਹੀਂ ਬੋਲ ਸਕਦੇ, ਤਾਂ ਫਿਰ ਆਪਾਂ ਨੂੰ ਫਾਇਦਾ ਨਹੀਂ ਹੈਗਾ। ਕਿ ਹਾਂ, ਆਪਾਂ ਨੂੰ ਦੱਸਣਾ ਚਾਹੀਦਾ ਯਾਰ ਆਹ ਚੀਜ਼ ਆ, ਇਹਦੇ ਆਹ ਟਰੈਕਟਰ 'ਚ ਯਾਰ ਆਹ ਕਮੀ ਆ, ਆਹ ਟਰੈਕਟਰ 'ਚ ਆਹ ਕਮੀ ਆ, ਹਰ ਇੱਕ ਚੀਜ਼ ਕੱਲੀ ਕੱਲੀ ਦੱਸਣੀ ਚਾਹੀਦੀ ਆ ਤੇ ਉਹਦੇ 'ਚ ਲੁਕੋ ਨਹੀਂ ਰੱਖਣਾ ਚਾਹੀਦਾ ਕਿਸੇ ਵੀ ਗੱਲ ਦਾ, ਹਨਾ? ਤੇ ਲੁਕੋ ਰੱਖ ਕੇ ਕੀ ਫਾਇਦਾ? ਓ ਮੌਲਾ ਏ, ਆ ਝੋਟੇ ਨੇ ਬਹੁਤ ਕੰਮ ਦਿੱਤਾ ਮੱਕੀ ਦਾ ਇੱਥੇ। ਦੇ ਲੈ, ਇੱਥੇ ਵੀ ਫੋਰ ਵੀਲ ਦੀ ਵੀ ਲੋੜ ਸੀ। ਛੋਟਾ ਟਰੈਕਟਰ ਇੱਥੇ ਵੀ ਨਹੀਂ ਕੰਮ ਕਰਦਾ ਸੀ ਮੱਕੀ ਦਾ ਢੇਰ ਲਾਉਣ ਨੂੰ, ਮੱਕੀ ਨੂੰ ਖਿੱਚਣ ਨੂੰ ਜਲਦੀ ਜਲਦੀ। ਇਹ ਚੱਕਰ।